ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੀ ਪਾਵਨ ਬਾਣੀ, ਬਾਬਾ ਫਰੀਦ ਜੀ ਦਾ ਸ਼ਲੋਕ। ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ, ਪੈਂਦਾ ਲੋੜੈ ਪੱਟ। ਮਨੁੱਖ ਕਰਮ ਕੁਝ ਹੋਰ ਕਰਦਾ ਹੈ ਤੇ ਫਲ ਦੀ ਇੱਛਾ ਹੋਰ ਕਰਦਾ ਹੈ। ਉਹ ਕਿੱਕਰ ਬੀਜਦਾ ਤੇ ਚਾਹੁੰਦਾ ਮੈਂ ਬਿਜੌਰ ਦੀਆਂ ਦਾਖਾਂ ਖਾਵਾਂ। ਉਹ ਭੇਡਾਂ ਪਾੜਦਾ, ਉੱਨ ਕੱਤਦਾ ਤੇ ਪਹਿਨਦਾ, ਪਰ ਚਾਹੁੰਦਾ ਰੇਸ਼ਮ ਪਹਿਨਾਂ। ਪਰੰਤੂ ਜੇ ਉਸਨੇ ਅੰਗੂਰ ਖਾਣੇ ਆ ਤਾਂ ਵੇਲਾਂ ਲਾਉਣੀਆਂ ਪੈਣਗੀਆਂ, ਜੇ ਉਸਨੇ ਰੇਸ਼ਮ ਪਹਿਨਣਾ ਤਾਂ ਰੇਸ਼ਮ ਦੇ ਕੀੜੇ ਪਾਲਣੇ ਪੈਣਗੇ। ਸੋ ਮਨੁੱਖ ਕਰਮ ਹੋਰ ਕਰਦਾ ਹੈ ਤੇ ਫਲ ਹੋਰ ਚਾਹੁੰਦਾ ਹੈ। ਪਰੰਤੂ ਗੁਰਬਾਣੀ ਸਾਨੂੰ ਉਪਦੇਸ਼ ਕਰ ਰਹੀ ਹੈ, ਆਪੇ ਬੀਜ ਆਪੇ ਹੀ ਖਾ। ਜੋ ਮਨੁੱਖ ਬੀਜਦਾ ਉਹੀ ਵੱਢਦਾ। ਜੋ ਕਰਮ ਅਸੀਂ ਕਰਦੇ ਹਾਂ ਉਹਨਾਂ ਦਾ ਫਲ ਹੀ ਭੋਗਦੇ ਹਾਂ। ਇਹ ਵੱਖਰੀ ਗੱਲ ਹੈ ਕਿ ਜੋ ਅਸੀਂ ਵੱਢਦੇ ਹਾਂ ਉਹੀ ਫੇਰ ਬੀਜ ਦਿੰਦੇ ਹਾਂ। ਪੁਰਾਣੇ ਸਮੇਂ ਵਿੱਚ ਜਦੋਂ ਫਸਲ ਕੱਢੀ ਜਾਂਦੀ ਸੀ ਤਾਂ ਉਸ ਫਸਲ ਦੇ ਵਿੱਚੋਂ ਹੀ ਅਗਲੀ ਫਸਲ ਵਾਸਤੇ ਬੀਜ ਰੱਖ ਲਿਆ ਜਾਂਦਾ ਸੀ। ਉਹੀ ਫਸਲ ਫਿਰ ਬੀਜੀ ਜਾਂਦੀ ਸੀ, ਖਾਧੀ ਜਾਂਦੀ ਸੀ। ਭਾਵ ਜਿਨ੍ਹਾਂ ਕਰਮਾਂ ਦਾ ਅਸੀਂ ਫਲ ਭੋਗਦੇ ਹਾਂ ਉਹੀ ਕਰਮ ਅਸੀਂ ਫੇਰ ਕਰੀ ਜਾ ਰਹੇ ਹਾਂ। ਫੇਰ ਉਹਨਾਂ ਕਰਮਾਂ ਕਰਕੇ ਸਾਡਾ ਆਵਾਗਮਨ ਜੰਮਣਾ ਮਰਨਾ ਬਣਿਆ ਰਹਿੰਦਾ। ਆਵਾਗਮਨ ਹੋਤ ਹੈ ਫੁਨ ਫੁਨ ਇਹ ਪ੍ਰਸੰਗ ਨਾ ਟੁੱਟੈ। ਇਹ ਲੜੀ ਟੁੱਟਦੀ ਨਹੀਂ। ਲੜੀ ਤਾਂ ਹੀ ਟੁੱਟੇਗੀ ਜੇ ਆਪਾਂ ਕਰਮ ਬਦਲਾਂਗੇ, ਜੇ ਆਪਾਂ ਬੀਜ ਬਦਲਾਂਗੇ, ਫੇਰ ਹੀ ਜਿਹੜੀ ਫਸਲ ਹੈ ਉਹ ਬਦਲੇਗੀ। ਇਹ ਬੀਜ ਹਿਰਦੇ ਰੂਪੀ ਧਰਤੀ ਵਿੱਚ ਬੀਜਣਾ। ਅਮਲ ਕਰ ਧਰਤੀ ਬੀਜ ਸ਼ਬਦੋ ਕਰ ਸੱਚ ਕੀ ਆਪ ਨਿਤ ਦੇਹ ਪਾਣੀ।
ਜਿਸ ਤਰ੍ਹਾਂ ਦੇ ਕਰਮ ਕਰਮ ਮਨੁੱਖ ਪਹਿਲਾਂ ਮਨ ਕਰਕੇ ਕਰਦਾ ਹੈ, ਉਸ ਤੋਂ ਪਿੱਛੋਂ ਫਿਰ ਸਰੀਰ ਕਰਕੇ ਕਰਦਾ। ਸੋ ਮਨੁੱਖ ਨੂੰ ਕਰਮ ਕਿਹੜੇ ਕਰਨੇ ਆ? ਪੋਥੀ ਪੁਰਾਣ ਕਮਾਈਐ, ਜੋ ਧਾਰਮਿਕ ਗ੍ਰੰਥਾਂ ਦੀ ਸਿੱਖਿਆ ਉਸ ਨੂੰ ਜੀਵਨ 'ਚ ਧਾਰਨ ਕਰੀਏ। ਭਉ ਵੱਟੀਏ ਤਨ ਪਾਈਏ ਭਉ, ਨਿਯਮ ਜੀਵਨ ਅਨੁਸ਼ਾਸਨ ਵਿੱਚ ਹੋਵੇ, ਜੀਵਨ ਕਿਸੇ ਨਿਯਮ ਵਿੱਚ ਬੱਝਾ ਹੋਵੇ। ਸੱਚ ਬੂਝਣ ਆਣ ਜਲਾਈਏ, ਉਹ ਸੱਚ ਕੇਵਲ ਪਰਮਾਤਮਾ ਹੈ, ਸੱਚ ਹੀ ਪਰਮਾਤਮਾ ਹੈ, ਪਰਮਾਤਮਾ ਹੀ ਸੱਚ ਹੈ, ਉਸ ਨੂੰ ਬੂਝੀਏ। ਇਹ ਤੇਲ ਦੀਵਾ ਇਉਂ ਜਲੈ, ਗਿਆਨ ਦਾ ਦੀਵਾ, ਕਰ ਚਾਨਣ ਸਾਹਿਬ ਤੋਂ ਮਿਲੇ ਆਤਮਿਕ ਗਿਆਨ। ਇਹ ਤਨ ਲਾਗੈ ਬਾਣੀਆਂ, ਸੁਖ ਹੋਵੈ ਸੇਵ ਕਮਾਣੀਆਂ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਸਤਿਗੁਰੂ ਸਾਨੂੰ ਬਖਸ਼ਿਸ਼ ਕਰਕੇ ਸਮਝਾਉਣਾ ਕਰਦੇ ਨੇ। ਨਾਨਕ ਕਹਿ ਤੋ ਇਹੋ ਵਿਚਾਰਾ, ਜੇ ਕਮਾਵੇ ਸੋ ਪਾਰ ਗ੍ਰਾਮੀ। ਇਹ ਵਿਚਾਰ ਹੈ, ਜਿਹੜਾ ਇਸ ਵਿਚਾਰ ਨੂੰ ਕਮਾਏਗਾ ਉਹ ਪਾਰ ਗ੍ਰਾਮ ਹੋ ਜਾਏਗਾ, ਭਾਵ ਪਰਮਾਤਮਾ ਦੇ ਦੇਸ਼ ਵਿੱਚ ਪਾਰ ਗ੍ਰਾਮ, ਸਾਧੂ ਸੰਗਤ ਪਾਰ ਗ੍ਰਾਮ। ਗੁਰ ਸੇਵੋ ਔਰ ਨਾਮ ਧਿਆਵੋ, ਤਿਆਗੋ ਮਨੋ ਗੁਮਾਨੀ। ਗੁਰੂ ਦੀ ਸੇਵਾ ਕਰੀਏ, ਨਾਮ ਨੂੰ ਧਿਆਉਣਾ ਕਰੀਏ ਤੇ ਹੰਕਾਰ ਨੂੰ ਤਿਆਗਣਾ ਕਰੀਏ। ਹੰਕਾਰ ਰਹਿਤ ਨਿਮਰਤਾ ਦੇ ਧਾਰਨੀ ਹੋਈਏ, ਹੰਕਾਰ ਨੂੰ ਤਿਆਗੀਏ। ਸਤਿਗੁਰੂ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਅਤੀ ਨਿਮਰਤਾ ਪਿਆਰ ਸਤਿਕਾਰ ਸਹਿਤ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।